ਅੱਜ ਨਾ ਮੈਂ ਡੈਡੀ ਨੂੰ ਕਹੂੰਗਾ ਕਿ ਮੇਰੇ ਨਾਲ ਨਾ ਇੱਕ ਵਲੌਗ ਬਣਾਓ। ਹੁਣ ਮੈਂ ਦੇਖਦਾ ਕਿ ਡੈਡੀ ਮੇਰੇ ਨਾਲ ਵਲੌਗ ਬਣਾਉਂਦੇ ਆ ਕਿ ਨਹੀਂ ਬਣਾਉਂਦੇ, ਦੇਖੀ ਚੱਲਿਓ। ਡੈਡੀ, ਮੇਰੇ ਨਾਲ ਇੱਕ ਵਲੌਗ ਬਣਾਇਓ, ਇੱਕ ਵਲੌਗ ਬਣਾਇਓ।
ਕਾਹਦਾ ਬਲੌਗ ਬਣਾਉਣਾ?
ਮਾੜਾ ਜਿਹਾ ਇਹਦੇ ਵਿੱਚ ਬੋਲ ਦਿਓ।
ਕੀ ਬੋਲਾਂ?
ਕੁਛ ਵੀ।
ਹੂੰ।
ਹੂੰ ਨਹੀਂ, ਔਰ ਇਹਦੇ ਵਿੱਚ ਬਸ ਤੁਸੀਂ ਬੋਲ ਦਿਓ ਕਿ ਅ, ਮੇਰੇ ਮੁੰਡੇ ਨੂੰ ਵੀ ਅ, ਸਮਰਥਨ ਦਿਆ ਕਰੋ।
ਕੌਣ ਦੇਊਗਾ ਸਮਰਥਨ?
ਮਤਲਬ ਕਿ ਲੋਕ ਤੁਹਾਨੂੰ ਦੇਖਦੇ ਪਏ ਐ, ਐ ਥੋੜੀ ਹੈ ਕਿ ਲੋਕ ਨਹੀਂ ਦੇਖਣਗੇ।
ਹੂੰ।
ਤੇ ਇੱਕ ਵਾਰ ਬੋਲ ਦੋ ਨਾ, ਤੁਹਾਨੂੰ ਬੋਲਣ 'ਚ ਕੀ ਜਾਊਗਾ?
ਚੱਲ ਚੱਲ, ਦੇਖ ਲਿਆ ਕਰੋ ਬੋਲਣ ਨੂੰ ਬਸ।
ਹਾਂ, ਇੱਕ ਵਾਰੀ ਬਈ ਦੇਖ ਲਿਆ ਕਰੋ। ਹੁਣ ਤਾਂ ਮੇਰੇ ਡੈਡੀ ਨੇ ਵੀ ਕਹਿਤਾ। ਜੇ ਤੁਸੀਂ ਇਹ ਵੀਡੀਓ ਜ਼ਿਆਦਾ ਜ਼ਿਆਦਾ ਦੇਖੋਗੇ, ਫਿਰ ਮੈਂ ਡੈਡੀ ਦੇ ਨਾਲ ਹੋਰ ਬਣਾਉਂਗਾ ਵੀਡੀਓ। ਠੀਕ ਹੈ, ਇੱਕ ਵਾਰੀ ਹੋਰ ਬੋਲ ਦਿਓ।
ਬਸ ਬਸ, ਮੈਂ ਨਹੀਂ ਇਹ ਪੰਗੇ ਦੇ ਵਾਲਾ।
ਨਹੀਂ, ਇੱਕ ਵਾਰੀ ਬੋਲ ਤਾਂ ਦੋ।
ਬਸ ਦੇਖ ਲਓ ਜੀ ਗੋਲੂ ਦੀ ਵੀਡੀਓ।
ਉਹ ਕਹਿੰਦੇ, ਡੈਡੀ ਕਹਿੰਦੇ, ਦੇਖ ਲਓ ਜੀ ਮੇਰੇ ਗੋਲੂ ਦੀ ਵੀਡੀਓ। ਗਾਇਸ, ਮੇਰੇ ਡੈਡੀ ਨਾ ਬਹੁਤ ਭੋਲੇ ਨੇ ਯਾਰ, ਉਹਨਾਂ ਨੂੰ ਇਹ ਚੀਜ਼ ਦਾ ਨਹੀਂ ਪਤਾ ਹੈਗਾ। ਦੇਖੋ ਹੁਣ ਜੋਤੀ ਦੇਖੋ ਕੀ ਕਰਦੀ ਹੈ, ਤਾਂ ਮੈਂ ਜੋਤੀ ਦਾ ਵੀ ਦਿਖਾਉਣਾ ਵਾ। ਅੱਜ
ਦਹੀਂ ਨਾਲ ਰੋਟੀ ਖਾਓ, ਅੱਜ ਕੁਝ ਨਹੀਂ ਬਣਾਇਆ।
ਦਹੀਂ ਨਾਲ ਰੋਟੀ, ਹੋਰ ਕੀ ਆ ਨਾਲ?
ਹੂੰ।
ਦਹੀਂ ਤੇ ਬੂੰਦੀ ਵੀ ਆ। ਅੱਜ ਦਹੀਂ ਨਾਲ ਰੋਟੀ ਖਵਾ ਰਹੀ ਹੈ ਅੱਜ।
ਮੇਰੀ ਵੀਡੀਓ ਨਾ ਬਣਾਓ।
ਕਹਿੰਦੀ ਮੇਰੀ ਵੀਡੀਓ ਨਾ ਬਣਾਓ। ਦੇਖ ਲਓ ਹੈ। ਬਾਕੀ ਦੁੱਧ ਗਰਮ ਕਰਤਾ ਇਹਨੇ। ਮੈਂ ਨਾ ਜੀ ਹੁਣ ਡੈਡੀ ਕੋਲ ਗਿਆ, ਮੈਂ ਡੈਡੀ ਦੀ ਵੀਡੀਓ ਬਣਾਈ।
ਹਾਂ। ਹਾਂ।
ਮੈਂ ਡੈਡੀ ਨੂੰ ਕਿਹਾ ਕਿ ਮੈਂ ਕਿਹਾ ਡੈਡੀ, ਵਲੌਗ ਦੇ ਵਿੱਚ ਕੁਝ ਬੋਲ ਦਿਓ।
ਹਾਂ।
ਉਹ ਕਹਿੰਦੇ ਮੈਂ ਕੀ ਬੋਲਾਂ? ਮੈਂ ਕਿਹਾ ਤੁਸੀਂ ਚਲੋ ਐਂ ਬੋਲੋ ਕਿ ਅ, ਮੇਰੇ ਮੁੰਡੇ ਨੂੰ ਸਮਰਥਨ ਦਿਓ ਜਾਂ ਮੇਰੇ ਮੁੰਡੇ ਨੂੰ ਸਪੋਰਟ ਕਰੋ।
ਹਾਂ।
ਡੈਡੀ ਨੇ ਬੋਲ ਤਾਂ ਦਿੱਤਾ, ਪਰ ਇਹ ਹੈ ਕਿ ਨਹੀਂ, ਇਹ ਨਹੀਂ ਹੈ ਕਿ ਜ਼ਰੂਰ ਬੋਲੇ, ਪਰ ਬੋਲਿਆ ਜ਼ਰੂਰ ਉਹਨਾਂ ਨੇ।
ਹਾਂ, ਠੀਕ ਹੈ, ਜੋਤ ਜਲਾਓ।
ਤੇ ਗਾਇਜ਼, ਅੱਜ ਨਾ ਪਹਿਲੀ ਵਾਰੀ ਡੈਡੀ ਕੈਮਰੇ ਦੇ ਸਾਹਮਣੇ ਆਏ ਨੇ, ਨਹੀਂ ਤੇ ਅਦਰਵਾਈਜ਼ ਤੁਹਾਨੂੰ ਪਤਾ ਕਿ ਉਹ ਆਉਂਦੇ ਨਹੀਂ ਹੈਗੇ। ਤੇ ਪਲੀਜ਼ ਮੇਰੇ ਡੈਡੀ ਦੇ ਐਡੀ ਕੁ ਰਿਕੁਐਸਟ ਯਾਦ ਰੱਖਿਓ। ਤੇ ਕੱਦੂ ਦੇਖ ਲਓ ਕਿ ਆ ਕੱਦੂ ਤੁਸੀਂ ਕਿੰਨੇ ਦਿਨਾਂ ਬਾਅਦ ਦੇਖ ਰਹੇ ਹੋ, ਇਹ ਵੀ ਕਮੈਂਟ ਕਰਕੇ ਦੱਸ ਦਿਓ, ਕੱਦੂ ਕਿੰਨੇ ਦਿਨਾਂ ਬਾਅਦ ਦੇਖ ਰਹੇ ਹੋ।
ਜੋਤ ਜਲਾ ਦੋ।
ਕਿਹੜੀ ਜੋਤ?
ਜਲਾ ਦੋ ਫਟਾਫਟ।
ਚਲੋ ਗਾਇਜ਼, ਮੈਂ ਪਹਿਲਾਂ ਜੋਤ ਚਲਾ ਦਿੰਦਾ, ਉਹ ਕਹਿੰਦੀ ਜੋਤ ਚਲਾ ਦੋ। ਮੈਂ ਹਾਂਜੀ, ਰੋਟੀ ਬਣ ਗਈ?
ਨਹੀਂ ਬਣੀ ਅਭੀ।
ਓ ਵਾਹ ਯਾਰ, ਤਾਂ ਰੋਟੀ ਹੈ, ਰੋਟੀਆਂ ਦੀ ਪੂਰੀ ਤਿਆਰੀ ਹੈ ਸਾਡੀ ਲਾਡੋ ਰਾਣੀ ਦੀ। ਗਰਮੀ ਨਾਲ ਭਿੱਜੀ ਪਈ ਹੈ ਵਿਚਾਰੀ।
ਅੱਜ ਫੇਰ ਦਹੀਂ ਨਾਲ ਬੂੰਦੀ।
ਹੂੰ।
ਦਹੀਂ ਨਾਲ ਬੂੰਦੀ ਕਿਹਨੂੰ ਕਿਹਨੂੰ ਵਧੀਆ ਲੱਗਦੀ ਆ? ਸਾਨੂੰ ਤੇ ਕਿੰਨੇ ਦਿਨ ਹੋ ਗਏ ਖਾਂਦੇ ਨੂੰ?
ਤਿੰਨ ਦਿਨ ਹੋ ਗਏ।
ਅੱਜ ਤੀਸਰਾ ਦਿਨ ਆ ਜੀ, ਅਸੀਂ ਦਹੀਂ ਨਾਲ ਬੂੰਦੀ ਖਾ ਰਹੇ ਹਾਂ, ਤਿੰਨ ਦਿਨ ਹੋ ਗਏ ਸਾਨੂੰ, ਕਿਉਂਕਿ ਸਬਜ਼ੀ ਬਣਾਈ ਸੀਗੀ, ਬਣਾਈ ਉਹੀ ਜਿਹੀ ਹੁਣ ਗੱਲ। ਹੁਣ ਅੱਜ ਪਰੌਂਠੇ ਪਰੌਂਠੇ ਬਣਾਏ ਸੀਗੇ ਤੇ ਫਿਰ ਸ਼ਾਮ ਨੂੰ ਹੁਣ ਸਬਜ਼ੀ ਲੈਣ ਜਾਣਾ ਸੀ, ਪਰ ਸਬਜ਼ੀ ਲੈਣ ਅਸੀਂ ਗਏ ਨਹੀਂ, ਲੇਟ ਹੋ ਗਏ। ਲੇਟ ਕਿਉਂ ਹੋ ਗਏ? ਕੰਮ ਹੋਈ ਕਾਰ 'ਚ ਰੁੱਝੀ ਰਹੀ, ਉਹ ਵੀ ਰੁੱਝੀ ਰਹੀ, ਤੇ ਇਸ ਕਰਕੇ ਹੁਣ ਅੱਜ ਦਹੀਂ ਨਾਲ ਫੇਰ ਬੂੰਦੀ ਨਾਲ। ਬਾਕੀ ਸਵੇਰੇ ਸਵੇਰੇ ਕੰਮਾਂ ਤੇ ਜਾਣਾ, ਸਵੇਰੇ ਦੇਖ ਲਾਂਗੇ ਕੀ ਬਣਾਉਣਾ। ਤੇ ਸਵੇਰੇ ਕੱਦੂ ਵੀ ਜਾਊਗਾ ਸਾਡਾ। ਹੈਂ, ਕੱਦੂ ਹੱਸ ਰਹੀ ਹੈ, ਕਿਉਂ?
ਨਹੀਂ ਜਾਣਾ। ਮੈਂ ਨਹੀਂ ਜਾਊਂਗੀ।
ਤੂੰ ਨਹੀਂ ਜਾਣਾ ਪੱਕਾ ਨਾ? ਹੁਣ ਦੇਖ ਲਓ, ਹੁਣ ਇਹ ਕਰੀਏ ਮੈਂ ਨਹੀਂ ਜਾਣਾ, ਪਰ ਸਵੇਰੇ ਦੇਖਿਓ, ਸਵੇਰੇ ਇਹਨੇ ਫਟਾਫਟ ਕਹਿਣਾ ਜਲਦੀ ਉੱਠ ਜਾਓ, ਹੋਣਾ ਨਹੀਂ ਤਿਆਰ, ਤੁਸੀਂ ਲੇਟ ਹੋ ਜਾਣਾ ਏ।
ਤੁਸੀਂ ਹੋਣਾ ਲੇਟ।
ਮੈਂ ਲੇਟ ਹੋਣਾ?
ਹਾਂ।
ਤੂੰ ਲੇਟ ਨਹੀਂ ਹੋਣਾ, ਪੱਕੀ ਗੱਲ ਆ ਨਾ? ਦੇਖ ਲੈ, ਇੱਧਰ ਮੂੰਹ ਕਰਕੇ ਦੇ ਮੈਨੂੰ ਜਵਾਬ ਦੇ ਦੇ ਫਿਰ, ਇੱਧਰ ਮੂੰਹ ਕਰਕੇ ਮੈਨੂੰ ਜਵਾਬ ਦੇ ਦੇ ਇੱਕ ਵਾਰੀ।
ਦੇਖ ਲਿਆ।
ਤੂੰ ਜਾਣਾ ਨਹੀਂ?
ਨਹੀਂ।
ਇੱਧਰ ਮੂੰਹ ਕਰਕੇ ਬੋਲ।
ਨਹੀਂ ਜਾਣਾ, ਨਹੀਂ ਜਾਣਾ।
ਹੈਂ, ਤੇਰੀ ਸਮਾਈਲ ਦੱਸ ਰਹੀ ਹੈ, ਇਹਦੀ ਸਮਾਈਲ ਮੈਨੂੰ ਸਭ ਕੁਝ ਦੱਸ ਦਿੰਦੀ ਹੈ ਕਿ ਇਹਨੇ ਜਾਣਾ ਕਿ ਨਹੀਂ ਜਾਣਾ, ਕਿਉਂਕਿ ਮੈਨੂੰ ਇਹਦਾ ਸਭ ਕੁਝ ਪਤਾ ਵਾ ਕਿ ਇਹ ਇਹਨੇ ਜਾਊਗੀ ਕਿ ਨਹੀਂ ਜਾਊਗੀ, ਇਹ ਮੈਨੂੰ ਦੱਸ ਦਿੰਦੀ ਹੈ ਵਿਚਾਰੀ। ਚਲੋ ਰੋਟੀ ਰੋਟੀ ਬਣਾ ਲੈ ਫਟਾਫਟ, ਫਿਰ ਰੋਟੀ ਰੋਟੀ ਖਾ ਕੇ ਫਿਰ ਕਰਦੇ ਆ।
वो डोंगा लेके दही खोल दो, उसमें बूंदी डाल दो, थोड़ी फूल जाएगी।
ਡੋਂਗਾ ਲੈ ਕੇ ਦਹੀਂ ਖੋਲ ਦੋ ਔਰ
ਹਾਂ। ਉਹਦੇ ਵਿੱਚ ਬੂੰਦੀ ਪਾ ਦਿਓ।
ਬੂੰਦੀ ਪਾ ਦੇਵਾਂ
ਹਾਂ, ਉਹ ਫੁੱਲ ਜੂਗੀ ਨਾ ਬੂੰਦੀ ਥੋੜੀ ਜਿਹੀ।
ਤੇਰੀ ਤਰ੍ਹਾਂ।
ਦੇਣਾ।
ਹਾਏ ਹਾਏ, ਚਲੋ ਮੈਂ ਗਾਇਜ਼ ਇਹਦਾ ਕੰਮ ਕਰ ਦੇਣਾ, ਨਹੀਂ ਤੇ ਵਿਚਾਰੀ ਨੇ ਕਹਿਣਾ ਕਿ ਮੇਰਾ ਕੰਮ ਨਹੀਂ ਕੀਤਾ, ਕਿ ਮੈਂ ਤੁਹਾਡੇ ਵਾਸਤੇ ਰੋਟੀ ਬਣਾ ਰਹੀ ਹਾਂ। ਪਸੀਨਾ ਆਇਆ ਪਿਆ ਦੇਖਿਆ। ਓ ਵਾਹ, ਚਲੋ ਮੈਂ ਕਰ ਦਿੰਦਾ ਵਿਚਾਰੀ ਦਾ ਕੰਮ। ਗਾਇਜ਼ ਦਹੀਂ ਦਹੀਂ ਹੋ ਗਿਆ ਮਿਕਸ, ਹੁਣ ਪਾ ਰਹੀ ਹੈ ਪਾਣੀ। ਯਾਰ ਜ਼ਿਆਦਾ ਪਤਲਾ ਨਹੀਂ ਕਰਦਾ ਹੈਂ
नहीं, अभी देखना। नहीं हुआ।
ਭਾਈ? ਪਰ ਇਹ ਹੈ ਕਿ ਡੇਅਰੀ ਵਾਲਾ ਦਹੀਂ ਹੁੰਦਾ ਵਧੀਆ ਵਾ। ਜਿਹੜਾ ਦੁਕਾਨਾਂ 'ਤੇ ਦਹੀਂ ਮਿਲਦਾ ਤੇ ਡੇਅਰੀ ਵਾਲੇ ਦਹੀਂ ਦੇ ਵਿੱਚ ਬਹੁਤ ਫਰਕ ਆ, ਨਾਲੇ ਗਾੜਾ ਹੁੰਦਾ, ਨਾਲੇ ਵਧੀਆ ਹੁੰਦਾ, ਇੱਕਦਮ ਫਸਟ ਕਲਾਸ। ਹੁਣ ਰੋਟੀ ਰੋਟੀ ਬਣ ਗਈ ਹੈ।
बस दस मिनट रुको।
ਦਸ ਮਿੰਟ ਕਿਉਂ ਰੁਕਣਾ?
पाँच मिनट।
ਨਹੀਂ, ਫਿਰ ਵੀ ਉਹਦੀ ਵਜ੍ਹਾ।
बताती हूँ, दे दे।
ਹੂੰ ਸਾਫ਼ ਕਰੋ, ਪਿੱਛੇ ਟੀ-ਸ਼ਰਟ ਨੂੰ ਲੱਗੇ ਦੇਖ, ਉਧਰ ਉਧਰ ਟੀ-ਸ਼ਰਟ ਇੱਧਰਲੇ ਪਾਸੇ। ਹਾਂ, ਔਰ ਇੱਕ ਉਧਰ ਸਾਰੇ ਟੀ-ਸ਼ਰਟ ਨੂੰ ਦਹੀਂ ਲਵਾਇਆ ਲੱਲੂ ਰਾਮ ਨੇ।
ਬਾਕੀ ਗਾਇਸ, ਸਭ ਕੁਝ ਤਿਆਰ ਹੋ ਗਿਆ, ਹੁਣ ਰੋਟੀ ਪਾਣੀ ਖਾਣ ਦੀ ਪੂਰੀ ਤਿਆਰੀ ਹੈ ਤੇ ਹੁਣ ਆਪਾਂ ਰੋਟੀ ਪਾਣੀ ਖਾ ਲਈਏ। ਤੇ ਬਾਕੀ ਇਹ ਕਿ ਸਵੇਰੇ ਹੁਣ ਕੰਮ ਤੇ ਜਾਵਾਂਗੇ, ਕੰਮ ਤੇ ਜਾ ਕੇ ਹੁਣ ਤੁਸੀਂ ਕੱਲ ਦਾ ਵਲੌਗ ਦੇਖੋ, ਕੱਲ ਦਾ ਵਲੌਗ ਤੁਹਾਨੂੰ ਵਧੀਆ ਮਿਲੂਗਾ, ਕਿਉਂਕਿ ਵਧੀਆ ਤੇ ਇਹ ਕਿ ਕੰਮ ਤੇ ਜਾਣਾ, ਕੰਮ ਤੇ ਫਿਰ ਉੱਪਰ ਕੰਮ ਕਰਨਾ, ਉੱਥੇ ਦੇ ਜਿਹੜਾ ਵੀ ਕੁਝ ਹੋਊਗਾ, ਜਿਹੋ ਜਿਹਾ ਕੁਝ ਹੋਊਗਾ, ਉਹ ਸਭ ਕੁਝ ਦਿਖਾਵਾਂਗੇ। ਬਾਹਰਲਾ ਨਹੀਂ ਦਿਖਾਵਾਂਗੇ, ਹੁਣ ਅੰਦਰਲਾ ਦਿਖਾਵਾਂਗੇ, ਅੰਦਰ ਕੰਮ ਅਸੀਂ ਕਿਵੇਂ ਕਰਦੇ ਹਾਂ ਤੇ ਇਹ ਕੱਦੂ ਸਾਡਾ ਕਿਵੇਂ ਕੰਮ ਕਰਦਾ ਉੱਥੇ, ਸਭ ਕੁਝ ਦਿਖਾਵਾਂਗੇ, ਠੀਕ ਆ। ਦੇਖੋ ਹੱਸਦੀ ਪਈ ਹੈ, ਦੇਖੋ ਸਮਾਈਲ ਦੇਖੋ ਉਹਦੇ ਚਿਹਰੇ ਦੇ ਉੱਪਰ, ਆਏ ਹਾਏ, ਹੈਨਾ। ਤੇ ਅੱਜ ਦੀ ਵੀਡੀਓ ਇੰਨੀ ਸੀਗੀ। ਜੇ ਵੀਡੀਓ ਚੰਗੀ ਲੱਗੇ ਤਾਂ like, comment, share, channel subscribe ਕਰ ਦਿਓ ਤੇ ਮਿਲਦੇ ਹਾਂ ਛੇਤੀ ਨੈਕਸਟ ਵੀਡੀਓ ਵਿੱਚ। ਤਦ ਤੱਕ ਲਈ ਬਾਏ ਬਾਏ। ਬਾਏ ਤਾਂ ਕਹਿ ਦੇ।
ਬਾਏ।
ਬਾਏ।